ਜੀ ਨੇ ਗੁਰੂ ਕੇ ਪਾਵਨ ਇਤਿਹਾਸ ਦੀ ਕਥਾ ਵਿਚਾਰ ਕੱਲ ਪ੍ਰਾਰੰਭ ਜੋ ਸਰਵਣ ਕੀਤੀ ਹੈ। ਕੱਲ ਆਪ ਜੀ ਨੇ ਸਰਵਣ ਕੀਤਾ ਸੀ ਕਿ ਜਿਹੜੇ ਗੁਰੂ ਘਰ ਦੇ ਵਿੱਚ ਮਾਤ ਗੰਗਾ ਜੀ ਦੇ ਪਾਸ ਘਰ ਦੇ ਵਿੱਚ ਮਹਿਲਾਂ ਦੇ ਵਿੱਚ ਬੜੇ ਸੁੰਦਰ ਦੁਸ਼ਾਲੇ ਜੋ ਬਸਤਰ ਸਨ, ਜੋ ਵਰਖਾ ਦੀ ਰੁੱਤ ਤੋਂ ਬਾਅਦ ਬਸਤਰ ਸਲਾਬੇ ਜਾਂਦੇ ਨੇ, ਉਹਨਾਂ ਨੂੰ ਧੁੱਪ ਲਵਾਉਣ ਵਾਸਤੇ ਜਦੋਂ ਕੰਧਾਂ ਦੇ ਉੱਪਰ ਤਾਰਾਂ ਦੇ ਉੱਪਰ ਪਾਇਆ ਤੇ ਗਲੀ ਦੇ ਵਿੱਚ ਵੀ ਲੰਘਦੇ ਟੱਪਦੇ ਗੁਰੂ ਕੇ ਸਿੱਖ ਦੇਖ ਦੇਖ ਰਹੇ ਸਨ ਕਿ ਬੜੇ ਸੁੰਦਰ ਬਸਤਰ ਪਾਏ ਹੋਏ ਹਨ ਧੁੱਪ ਲਵਾਉਣ ਵਾਸਤੇ। ਤੇ ਉਧਰੋਂ ਪ੍ਰਿਥੀ ਚੰਦ ਦਾ ਘਰ ਵੀ ਨੇੜੇ ਹੀ ਸੀ। ਤੋ ਪ੍ਰਿਥੀ ਚੰਦ ਦੀ ਜਿਹੜੀ ਦਾਸੀ ਹੈ ਨਾ, ਉਹਨੇ ਇਹ ਸਭ ਕੁਝ ਦੇਖਿਆ ਏ। ਆਓ ਜੀ ਅੱਗੇ ਸਰਵਣ ਕਰੀਏ।
ਪ੍ਰਿਥੀਏ ਕੀ ਦਾਸੀ ਦੇਖ ਈਰਖਾ ਵਿਸ਼ੇਸ਼ ਕਰ।
ਹਾਂਜੀ, ਪ੍ਰਿਥੀਏ ਦੀ ਜਿਹੜੀ ਦਾਸੀ ਹੈ ਨਾ, ਉਹਨੇ ਇੰਨੇ ਸੁੰਦਰ ਸੁੰਦਰ ਸੋਹਣੇ ਸੋਹਣੇ ਬਸਤਰ ਦੇਖੇ, ਦੇਖ ਕੇ ਤੇ ਈਰਖਾ ਪੈਦਾ ਹੋਈ ਅੰਦਰ ਉਹਦੇ। ਈਰਖਾ ਪੈਦਾ ਜਦੋਂ ਹੋਈ, ਹਾਂਜੀ,
ਗਈ ਤਿਸ ਭਾਰ ਜਾ ਕੇ ਪਾਸ ਹੋਇ ਸੁਨਾਏ ਦੀਨ।
ਪ੍ਰਿਥੀ ਚੰਦ ਦੇ ਘਰ ਵਾਲੀ ਕਰਮੋਂ ਦੇ ਪਾਸ ਜਾ ਕੇ ਇਹ ਸਾਰੀ ਗੱਲ ਸੁਣਾਈ ਹੈ ਉਹਨੇ।
ਤੁਮਰੀ ਦਰਾਣੀ ਕੇ ਲੁਭਾਣੀ ਸ਼ੁਭ ਚੀਰ ਹੇਰ।
ਹਾਂਜੀ, ਕਹਿਣ ਲੱਗੀ ਕਿ ਕਰਮੋਂ ਨੂੰ ਜਾ ਕੇ, ਪ੍ਰਿਥੀ ਚੰਦ ਦੀ ਘਰ ਵਾਲੀ ਕਰਮੋਂ ਨੂੰ ਜਾ ਕੇ, ਦਾਸੀ ਜਾ ਕੇ ਕਹਿਣ ਲੱਗੀ ਕਿ ਤੁਹਾਡੀ ਜਿਹੜੀ ਦਰਾਣੀ ਹੈ ਨਾ, ਉਹਦੇ ਬਸਤਰ ਬੜੇ ਸੋਹਣੇ ਨੇ, ਉਹਨੇ ਉਹਦੇ ਬਸਤਰ ਦੇਖ ਕੇ ਤੇ ਮੇਰਾ ਮਨ ਲੁਭਾਇਮਾਨ ਹੋ ਗਿਆ।
ਆਏ ਕਿਸੀ ਦੇਸ਼ ਤੇ ਵਿਸ਼ੇਸ਼ ਧਨ ਲਾਏ ਕੀਨ।
ਬਹੁਤਾ ਜ਼ਿਆਦਾ ਧਨ ਲਾ ਕੇ ਤੇ ਕਿਸੇ ਦੇਸ਼ ਤੋਂ ਦੂਰੋਂ ਆਏ ਨੇ, ਇਹ ਜਿਹੜੇ ਬਸਤਰ ਬਹੁਤ ਜ਼ਿਆਦਾ ਸੁੰਦਰ ਸੋਹਣੇ ਹਨ।
ਆਗੇ ਨਾ ਬਿਲੋਕੇ ਅਸ ਸੁਨੇ ਹੂੰ ਨ ਕਾਨ ਕਰ।
ਨਾ ਤਾਂ ਕੰਨਾਂ ਦੇ ਨਾਲ ਐਸੇ ਸੋਹਣੇ ਬਸਤਰ ਦੇਖੇ, ਨਾ ਤਾਂ ਕੰਨਾਂ ਦੇ ਨਾਲ ਸੁਣੇ ਨੇ ਤੇ ਨਾ ਅੱਖਾਂ ਦੇ ਨਾਲ ਐਸੇ ਬਸਤਰ ਦੇਖੇ ਹਨ।
ਕਿਸੀ ਪਾਤਸ਼ਾਹ ਢਿਗ ਹੋਹਿ ਕਿਦੋ ਨਾਹਿ ਚੀਨ।
ਹਾਂਜੀ, ਕਿਸੇ ਪਾਤਸ਼ਾਹ ਦੇ ਪਾਸ ਹੀ ਐਸੇ ਸੋਹਣੇ ਸੁੰਦਰ ਬਸਤਰ ਹੁੰਦੇ ਨੇ, ਕਿਉਂਕਿ ਪਹਿਲਾਂ ਆਪਾਂ ਕਦੇ ਦੇਖੇ ਹੀ ਨਹੀਂ।
ਊਪਰ ਪਰੇ ਹੈ ਮਹਾ ਦਮਕ ਭਰੇ ਹੈ।
ਉੱਪਰ ਕੰਧਾਂ ਦੇ ਉੱਪਰ ਪਾਏ ਹੋਏ ਹਨ, ਚੁਬਾਰੇ ਦੇ ਉੱਪਰ ਪਾਏ ਹੋਏ ਨੇ, ਤਾਰਾਂ ਦੇ ਉੱਪਰ ਪਾਏ ਹਨ ਤੇ ਉਹਨਾਂ ਦੀ ਚਮਕ ਦਮਕ ਬਹੁਤੀ ਜ਼ਿਆਦਾ ਦਿਖਾਈ ਦੇ ਰਹੀ ਹੈ।
ਚਾਰ ਕੈਸੇ ਕਿਸੂ ਕਰੇ ਹੈ ਧਰੇ ਹੈ ਭਾਵ ਬੀਨ ਬੀਨ।
ਹਾਂਜੀ, ਕਿਸੇ ਨੇ ਬੜੇ ਸੁੰਦਰ ਬਣਾਏ ਨੇ ਉਹ ਬਸਤਰ, ਮਾਇਆ ਵੀ ਬਹੁਤੀ ਜ਼ਿਆਦਾ ਲੱਗੀ ਤੇ ਬੀਨ ਬੀਨ ਇਕੱਠੇ ਕਰ ਕਰਕੇ ਬਣਾਏ ਹੋਏ ਹਨ, ਭਾਵ ਕਿ ਬੜੇ ਸੁੰਦਰ ਦਮਕ ਚਮ ਚਮਕ ਦਮਕ ਵਾਲੇ ਹਨ।
ਸੁਨ ਕੈ ਸ਼ਰੀਕਨ ਲਗੀ ਹੈ ਮਨ ਨੀਕ ਨਾ।
ਹਾਂਜੀ, ਜੋ ਜਦੋਂ ਕਰਮੋ ਨੇ ਸੁਣਿਆ ਹੈ ਨਾ, ਕਰਮੋ ਬਹੁਤੇ ਜ਼ਿਆਦੇ ਈਰਖਾਲੂ ਸੁਭਾਅ ਵਾਲੀ ਸੀ। ਕਰਮੋ ਨੇ ਜਦੋਂ ਇਹ ਗੱਲ ਸੁਣੀ, ਸੁਣ ਕੇ ਦਾਸੀ ਦੇ ਕੋਲੋਂ ਉੱਪਰ ਨਿਗਾਹ ਮਾਰੀ, ਦੇਖਿਆ ਤੇ ਸ਼ਰੀਕਾਂ ਦੇ ਘਰ ਦੇ ਵਿੱਚ ਐਸਾ ਸੁੰਦਰ ਧਨ ਦੌਲਤ, ਸੁੰਦਰ ਬਸਤਰ ਇਹ ਜਦੋਂ ਦੇਖੇ ਤੇ ਉਹਦਾ ਮਨ ਬਹੁਤਾ ਜ਼ਿਆਦਾ ਬੇਚੈਨ ਹੋ ਗਿਆ, ਚੰਗਾ ਨਹੀਂ ਲੱਗਦਾ। ਸ਼ਰੀਕਾਂ ਦੇ ਘਰ ਦੇ ਵਿੱਚ ਧਨ ਪਦਾਰਥ, ਸ਼ਰੀਕ ਸੌਖੇ ਹੋਣ ਤੇ ਧਨ ਪਦਾਰਥ ਹੋਵੇ, ਇਹ ਚੰਗਾ ਨਹੀਂ ਲੱਗਦਾ ਸ਼ਰੀਕਾਂ ਨੂੰ। ਈਰਖਾਲੂ ਬਹੁਤੀ ਜ਼ਿਆਦੀ ਸੀ ਕਰਮੋ, ਪ੍ਰਿਥੀ ਚੰਦ ਦੇ ਘਰ ਵਾਲੀ।
ਰੂਡੀ ਨਿਜ ਮੰਦਰ ਪੈ ਸੁੰਦਰ ਨਿਹਾਰਿਓ।
ਆਪਣੇ ਘਰ ਦੇ ਉੱਪਰ, ਆਪਣੇ ਚੁਬਾਰੇ ਦੇ ਉੱਪਰ ਚੜ੍ਹ ਗਈ ਤੇ ਸੁੰਦਰ ਸੁੰਦਰ ਬਸਤਰ ਮਾਤ ਗੰਗਾ ਜੀ ਨੇ ਨੌਕਰਾਣੀ ਨੂੰ ਕਹਿ ਕੇ ਉੱਪਰ ਜਿਹੜੇ ਪਵਾਏ ਸਨ, ਉਹਨਾਂ ਨੂੰ ਦੇਖ ਕੇ।
ਸੂਰਜ ਕੀ ਜੋਤ ਸੰਗ ਏਕ ਰੰਗ ਹੋਏ ਰਹਿਓ।
ਹਾਂਜੀ, ਉਧਰੋਂ ਸੂਰਜ ਦੀ ਚਮਕ ਪੈਂਦੀ ਹੈ ਤੇ ਸੂਰਜ ਦੀ ਚਮਕ ਦੇ ਨਾਲ ਇੱਕ ਰੰਗ ਹੀ ਹੋ ਗਏ ਨੇ। ਕਹਿਣ ਤੋਂ ਭਾਵ ਕਿ ਸੂਰਜ ਦੀ ਚਮਕ ਵੀ ਬਹੁਤੀ ਜ਼ਿਆਦੀ ਹੈ ਤੇ ਜਿਹੜੇ ਉਹ ਬਸਤਰ ਨੇ ਨਾ, ਉਹਨਾਂ ਦੀ ਚਮਕ ਵੀ ਬਹੁਤੀ ਜ਼ਿਆਦੀ ਹੈ।
ਜਰੀ ਅੰਗ ਅੰਗ ਮੈਂ ਨਾ ਜਰੀ ਜਾਏ ਜਾਰਿਓ।
ਹਾਂਜੀ, ਕਹਿੰਦੇ ਨੇ ਕਿ ਧਾਗੇ ਧਾਗੇ ਦੇ ਵਿੱਚ ਜਰੀ ਜਾ ਜਰੀਦਾਰ ਧਾਗੇ ਨੇ ਤੇ ਕਰਮੋਂ ਦੇਖ ਕੇ ਜਿਹੜੀ ਬਸਤਰਾਂ ਦੀ ਜਗਮਗ, ਬਸਤਰਾਂ ਦੀ ਜਗਮਗ ਹੈ ਨਾ, ਬਸਤਰਾਂ ਦੀ ਦਮਕ ਚਮਕ ਦਮਕ ਹੈ, ਉਹਨੂੰ ਚਮਕ ਨੂੰ ਦੇਖ ਕੇ ਤੇ ਕਰਮੋਂ ਸੜ ਗਈ ਹੈ ਹਿਰਦੇ ਦੇ ਵਿੱਚ।
ਝਲ ਮਲ ਝਲਕਤ ਆਗ ਸਮ ਲਾਗਿਓ ਨੈਣ।
ਹਾਂਜੀ, ਝਲਮਲ ਝਿਲਮਿਲ ਝਿਲਮਿਲ ਝਿਲਕ ਰਹੇ ਹਨ, ਚਮਕ ਰਹੇ ਹਨ ਬਸਤਰ ਸੂਰਜ ਦੀ ਰੋਸ਼ਨੀ ਦੇ ਨਾਲ, ਤੇ ਮਾਨੋ ਕਿ ਉਹ ਚਮਕਦਾ ਕਰਕੇ ਜਿਹੜੀ ਕਰਮੋ ਹੈ ਉਹਦੇ ਅੱਖਾਂ ਉਹਦੀਆਂ ਅੱਖਾਂ ਨੂੰ ਜੋ ਅੱਗ ਹੀ ਲੱਗ ਗਈ ਹੈ।
ਬੈਨ ਹੂੰ ਨਾ ਬੋਲ ਸਕੈ ਮਾਨੋ ਉਰ ਫਾਰਿਓ।
ਹਾਂਜੀ, ਕੋਈ ਬਚਨ ਬੋਲ ਨਹੀਂ ਸਕਦੀ, ਮਾਨੋ ਕਿ ਹਿਰਦਾ ਹੀ ਪਾਟ ਗਿਆ ਹੋਵੇ। ਇਸ ਪ੍ਰਕਾਰ ਜਿਨ੍ਹਾਂ ਦੇ ਅੰਦਰ ਈਰਖਾ ਬਹੁਤੀ ਜ਼ਿਆਦੀ ਹੈ ਨਾ, ਈਰਖਾ ਦੇ ਨਾਲ ਸੜਦੇ ਰਹਿੰਦੇ ਨੇ। ਦੂਜਿਆਂ ਦੇ ਧਨ ਪਦਾਰਥ ਨੂੰ ਦੇਖ ਕੇ, ਦੂਜਿਆਂ ਨੂੰ ਸੁਖੀ ਦੇਖ ਕੇ ਉਹ ਬਹੁਤੇ ਜ਼ਿਆਦੇ ਸੜਦੇ ਨੇ, ਅੱਗ ਲੱਗ ਜਾਂਦੀ ਹੈ ਸਣੇ ਕੱਪੜੀ ਉਹਨਾਂ ਨੂੰ।
ਹੋਈ ਬਿਸੰਭਾਰ ਹੋਈ ਬਿਸੰਭਾਰ ਲੀਨ ਦਾਸੀ ਨੇ ਦਾਸੀ ਨੇ ਉਤਾਰ ਤਬ।
ਹਾਂਜੀ, ਬਹੁਤੀ ਜ਼ਿਆਦੀ ਹੈਰਾਨ ਹੋਈ ਤੇ ਦਾਸੀ ਨੇ ਉਹਨੂੰ ਥੱਲੇ ਲਾਹ ਲਿਆ ਹੈ।
ਧਾਰਤ ਉਦਾਸੀ ਮਨ ਮਾਨੋ ਕਿਤ ਹਾਰਿਓ।
ਤੋ ਬਹੁਤ ਜ਼ਿਆਦੀ ਉਦਾਸ ਹੋਈ ਹੈ ਕਰਮੋ। ਕਰਮੋ ਇੰਨੀ ਘਬਰਾ ਗਈ ਕਿ ਉਹਦਾ ਦਿਮਾਗ ਚਕਰਾ ਗਿਆ। ਦਾਸੀ ਨੇ ਕਰਮੋ ਨੂੰ ਫੜ ਕੇ ਥੱਲੇ ਲਿਆਂਦਾ ਅਤੇ ਬੈਠਾਇਆ ਹੈ। ਬਹੁਤ ਜ਼ਿਆਦੀ ਹੈਰਾਨ ਹੋਈ, ਹਿਰਦੇ ਦੇ ਵਿੱਚ ਉਦਾਸ ਹੋ ਗਈ ਹੈ।
ਬੈਠੀ ਸਾਰੇ ਦਿਨ ਉਦਬਿਗਨ ਭਈ ਹੈ ਮਨ।
ਹਾਂਜੀ, ਮਨ ਉਚਾਟ ਹੋ ਗਿਆ ਤੇ ਸਾਰਾ ਦਿਨ ਬੈਠੀ ਰਹੀ ਹੈ।
ਰੈਨ ਪਰੀ ਜਾਨ ਕੈ ਪ੍ਰਿਥੀਆ ਧਾਮ ਆਇਓ।
ਜਦੋਂ ਰਾਤ ਦਾ ਸਮਾਂ ਹੋਇਆ, ਪ੍ਰਿਥੀ ਚੰਦ ਘਰ ਦੇ ਵਿੱਚ ਆਇਆ।
ਹੀਰ ਬਾਲ ਹਾਲ ਕੋ ਬੁਲਾਏ ਕੈ ਬਿਹਾਲ ਕੋ।
ਹਾਂਜੀ, ਜਦੋਂ ਹਾਲਤ ਦੇਖੀ ਪ੍ਰਿਥੀ ਚੰਦ ਨੇ ਕਰਮੋਂ ਦੀ ਤੇ ਕਰਮੋਂ ਨੂੰ ਬੁਲਾਇਆ ਹੈ ਆਪਣੇ ਪਾਸ।
ਕਹਿਓ ਹੈ ਕਿਸ ਖਿਆਲ ਤੇ ਬਿਸਾਦ ਵੱਡੋ ਪਾਇਓ।
ਕਹਿਣ ਲੱਗਾ ਪ੍ਰਿਥੀ ਚੰਦ ਕਿ ਕਿਹੜੇ ਕਾਰਨ ਕਰਕੇ ਤੂੰ ਇੰਨਾ ਦੁਖੀ ਹੋਈ ਹੈ?
ਕੌਣ ਕਾਜ ਭੌਨ ਕੋ ਬਿਗਰ ਗਇਓ।
ਕਹਿਣ ਲੱਗਾ ਕਰਮ ਜੋ ਪ੍ਰਿਥੀ ਚੰਦ ਕਿ ਕਰਮੋਂ ਦੱਸ, ਘਰ ਦਾ ਕਿਹੜਾ ਕੰਮ ਐਸਾ ਇੰਨਾ ਵਿਗੜ ਗਿਆ ਹੈ?
ਕੌਣ ਕਾਜ ਭੌਨ ਕੋ ਬਿਗਰ ਗਇਓ ਮੌਨ ਕਰੀ।
ਹਾਂਜੀ, ਕਿਹੜਾ ਘਰ ਦਾ ਕੰਮ ਵਿਗੜ ਗਿਆ ਤੇ ਕਿਹੜੇ ਕਾਰਨ ਕਰਕੇ ਮੌਨ ਚੁੱਪ ਧਾਰਨ ਕੀਤੀ ਹੋਈ ਹੈ?
ਕੈਦੋਂ ਕਹੈ ਸੰਗ ਲਰੀ ਕੈ ਕਛੂ ਗਵਾਇਓ।
ਕੋਈ ਕੰਮ ਵਿਗੜ ਗਿਆ ਏ ਕਿ ਕਿਸੇ ਦੇ ਨਾਲ ਤੇਰੀ ਲੜਾਈ ਹੋਈ, ਝਗੜਾ ਹੋਇਆ ਹੈ?
ਦੀਜੈ ਸੋ ਬਤਾਏ ਸਭ ਚਿੰਤਾ ਕੋ ਬਿਤਾਏ ਅਬ।
ਸਾਰੀ ਚਿੰਤਾ ਦੂਰ ਕਰਕੇ ਜਾਂ ਤੇਰੀ ਚਿੰਤਾ ਮੈਂ ਦੂਰ ਕਰ ਦੇਵਾਂਗਾ, ਮੈਨੂੰ ਇੱਕ ਵਾਰ ਦੱਸ ਦੇਣਾ ਕਰਕੇ ਕੀ ਕਾਰਨ ਬਣਿਆ।
ਕੈਸੇ ਪਛਤਾਏ ਮੁਰਝਾਇਓ ਮੁਰਝਾਏ ਸਮਝਾਇਓ।
ਹਾਂਜੀ, ਜੋ ਪ੍ਰਿਥੀ ਚੰਦ ਪੁੱਛਣ ਲੱਗਾ ਕਿ ਕਿਹੜੇ ਕਾਰਨ ਕਰਕੇ ਤੇਰਾ ਚਿਹਰਾ ਮੁਰਝਾਇਆ ਹੋਇਆ ਤੇ ਕਿਉਂ ਪਛਤਾ ਰਹੀ ਹੈ, ਤੋ ਪ੍ਰਿਥੀ ਚੰਦ ਸਮਝਾਉਣ ਲੱਗਾ।
ਸੁਨਿ ਕੈ ਸਨੇਹ ਸਾਨੀ ਬਾਨੀ ਨਿਜ ਕੰਤ ਹੂੰ।
ਹਾਂਜੀ, ਆਪਣੇ ਘਰ ਵਾਲੇ ਪ੍ਰਿਥੀ ਚੰਦ ਦੀ ਗੱਲ ਸੁਣ ਕੇ ਕਰਮੋ ਨੇ ਇਹ ਗੱਲ ਕਹੀ ਹੈ। ਇਹ ਕਹਿਣ ਲੱਗੀ ਹੈ ਕਰਮੋ ਆਪਣੇ ਪ੍ਰਿਥੀ ਚੰਦ ਘਰ ਵਾਲੇ ਨੂੰ, ਇਹ ਜਾਣਿਆ ਕਿ ਹੁਣ ਮੇਰੇ ਹਿੱਤ ਵਾਲੀ ਗੱਲ ਕੀਤੀ ਹੈ ਇਹਨੇ, ਇਸ ਕਰਕੇ ਇਹਨੂੰ ਸਭ ਕੁਝ ਦੱਸ ਦੇਣਾ ਕਰਾਂ।
ਕੀ ਕਰਮੋ ਕਹਿਤ ਭਈ ਰਿਸ ਧਾਰ ਅਤੀਆ।
ਹਾਂਜੀ, ਬਹੁਤੀ ਜ਼ਿਆਦਾ ਬਹੁਤਾ ਜ਼ਿਆਦਾ ਗੁੱਸਾ ਧਾਰਨ ਕਰਕੇ ਤੇ ਕਰਮੋ ਕਹਿਣ ਲੱਗੀ ਹੈ।
ਹਮਰੇ ਸ਼ਰੀਕ ਹੁਕੇ ਨੀਕੀ ਨੀਕੀ ਭੇਟ ਆਵੈ।
ਹਾਂਜੀ, ਸਾਡੇ ਜਿਹੜੇ ਸ਼ਰੀਕ ਨੇ ਨਾ, ਭਾਵ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਦੇ ਵਿੱਚ, ਗੰਗਾ ਦੇ ਘਰ ਦੇ ਵਿੱਚ ਬੜੀਆਂ ਸੁੰਦਰ ਸੁੰਦਰ ਭੇਟਾਵਾਂ ਆਉਂਦੀਆਂ ਹਨ।
ਚੀਰ ਤਾਕੀ ਤੀ ਕੇ ਹੇਰ ਹੋਈ ਬਿਸਮਤ ਬਿਸਮਤੀਆ।
ਜੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ ਗੰਗਾ ਜੀ ਦੇ ਬਸਤਰ ਦੇਖ ਕੇ ਮੇਰਾ ਮਨ ਬਹੁਤਾ ਜ਼ਿਆਦਾ ਹੈਰਾਨ ਹੋਇਆ ਹੈ। ਜੋ ਹੈਰਾਨੀਜਨਕ ਬਸਤਰ ਦੇਖ ਕੇ ਤੇ ਬਹੁਤ ਜ਼ਿਆਦਾ ਹੈਰਾਨ ਹੋਇਆ ਹੈ, ਮੇਰਾ ਮਨ ਅਚਰਜ ਹੋ ਗਿਆ ਹੈ।
ਚਲਾ ਝਲ ਝਲਕਤ ਡੀਠ ਨਾ ਠਹਿਰ ਸਕੈ।
ਤੋ ਇੰਨੀ ਚਮਕ ਹੈ ਉਹਨਾਂ ਦੇ ਬਸਤਰਾਂ ਦੀ ਕਿ ਉਹਨਾਂ ਦੇ ਉੱਤੇ ਨਿਗਾਹ ਵੀ ਨਹੀਂ ਠਹਿਰਦੀ।
ਧੂਨੀ ਜਿਉ ਧੁਖਤ ਮਮ ਸੁਲ ਸੁਲਗਤ ਛਤੀਆ।
ਹਾਂਜੀ, ਕਹਿਣ ਲੱਗੀ ਕਿ ਮੇਰੀ ਛਾਤੀ ਐਵੇਂ ਧੁਖਦੀ ਹੈ, ਜੋ ਮੇਰੇ ਹਿਰਦੇ ਦੇ ਵਿੱਚ ਇੰਨਾ ਦੁੱਖ ਹੈ, ਉਹ ਸਭ ਕੁਝ ਉਹਨਾਂ ਦੀਆਂ ਖੁਸ਼ੀਆਂ ਧਨ ਪਦਾਰਥ ਦੇਖ ਕੇ ਜਿਵੇਂ ਧੂਣੀ ਧੁਖਦੀ ਹੋਵੇ ਨਾ, ਐਵੇਂ ਮੇਰੀ ਛਾਤੀ ਦੇ ਵਿੱਚ ਧੁਖ ਧੁਖੀ ਲੱਗੀ ਹੈ। ਕਹਿਣ ਤੋਂ ਭਾਵ ਕਿ ਜਿਹੜਾ ਕ੍ਰੋਧ ਹੈ, ਜਿਹੜੀ ਈਰਖਾ ਹੈ ਨਾ, ਉਹ ਬੰਦੇ ਨੂੰ ਇੰਨਾ ਦੁਖੀ ਕਰ ਦਿੰਦੀ ਹੈ।
ਹੋਏ ਹੈ ਬਡਾਈ ਨਿਤ ਹਮਰੀ ਘਟਾਈ ਬਾਤ।
ਹਾਂਜੀ, ਉਹਨਾਂ ਦੀ ਵਡਿਆਈ ਹੁੰਦੀ ਹੈ ਨਿਤਾ ਪ੍ਰਤੀ ਤੇ ਸਾਡੀ ਜਿਹੜੀ ਵਡਿਆਈ ਘਟਦੀ ਜਾ ਰਹੀ ਹੈ। ਤੁਹਾਡੇ ਕੋਲ ਕੋਈ ਬਹੁਤੇ ਜ਼ਿਆਦੇ ਸਿੱਖ ਭੇਟਾਵਾਂ ਨਹੀਂ ਲੈ ਕੇ ਆਉਂਦੇ।
ਸਾਕਨ ਮੈਂ ਬਿਥਰੈ ਜਗਤ ਜਿਤ ਕੀਤੀਐ ਕੀਤੀਆ।
ਜਿੱਥੇ ਕਿਥੇ ਵੀ ਸਾਡੀ ਜਿਹੜੀ ਨੀਚਤਾਈ ਜੋ ਅੰਗਾਂ ਸਾਕਾਂ ਦੇ ਵਿੱਚ, ਸੰਬੰਧੀਆਂ ਦੇ ਵਿੱਚ ਵਿਥਰ ਰਹੀ ਹੈ, ਭਾਵ ਕਿ ਜੋ ਸਾਡੀ ਜੋ ਸਿਫਤ ਸਲਾਹ ਨਹੀਂ ਹੁੰਦੀ ਤੇ ਸਾਡੀ ਸਿਫਤ ਜਿਹੜੀ ਹੈ, ਸਾਡੀ ਵਡਿਆਈ ਘਟ ਰਹੀ ਹੈ ਅੰਗਾਂ ਸਾਕਾਂ ਦੇ ਵਿੱਚ, ਸੰਬੰਧੀਆਂ ਦੇ ਵਿੱਚ, ਸਿੱਖਾਂ ਦੇ ਵਿੱਚ।
ਕਰਤੇ ਪਿਤਾ ਕੀ ਸੇਵ ਪਾਵਤੇ ਸੁਪਦ ਏਵ।
ਸਤਿਗੁਰੂ ਜੀ ਜੋ ਕਹਿਣ ਲੱਗੀ ਪ੍ਰਿਥੀ ਚੰਦ ਨੂੰ ਕਿ ਤੁਸੀਂ ਜੇ ਪਿਤਾ ਜੀ ਦੀ ਸੇਵਾ ਕਰਦੇ ਤੇ ਫੇਰ ਤੁਹਾਨੂੰ ਸਭ ਕੁਝ ਹੀ ਪ੍ਰਾਪਤ ਹੋਣਾ ਸੀ।
ਗੁਰਤਾ ਕੋ ਲੇਵ ਗੁਰੂ ਦੇ ਗੁਰੂ ਦੇਵ ਜਗ ਹੋਵਤੇ।
ਗੁਰਤਾ ਗੱਦੀ ਪ੍ਰਾਪਤ ਕਰਕੇ ਤੇ ਗੁਰੂ ਬਣ ਕੇ ਬੈਠਦੇ ਜਗਤ ਦੇ ਵਿੱਚ।
ਛੂਛੇ ਰਹੇ ਜੇਠੇ ਤੁਮ ਪੈਠੇ ਘਰ ਬੈਠੇ ਰਹੋ।
ਹਾਂਜੀ, ਸਤਿਗੁਰੂ ਜੋ ਕਹਿਣ ਲੱਗੀ ਕਰਮੋ ਕਿ ਤੁਸੀਂ ਭਾਵੇਂ ਵੱਡੇ ਸੀ ਪਰ ਫੇਰ ਵੀ ਖਾਲੀ ਰਹੇ ਤੇ ਹੁਣ ਇਸੇ ਹੀ ਤਰ੍ਹਾਂ ਖਾਲੀ ਘਰ ਬੈਠੇ ਰਹੋ।
ਲੇ ਗਇਓ ਅਨੁਜ ਸੇਈ ਕੰਟੈ ਜੇਈ ਬੋਵਤੇ।
ਹਾਂਜੀ, ਜਿਹੜਾ ਛੋਟਾ ਸੀ ਨਾ, ਭਾਵ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਰਿਆਂ ਤੋਂ ਛੋਟੇ ਸਨ। ਕਹਿਣ ਲੱਗੀ ਕਿ ਜਿਹੜਾ ਜਿਹੜਾ ਅਨੁਜ ਪੁੱਤਰ ਸੀ ਨਾ, ਭਾਵ ਕਿ ਛੋਟਾ ਸਪੁੱਤਰ ਸੀ, ਛੋਟੇ ਸਪੁੱਤਰ ਸਨ ਗੁਰੂ ਅਰਜਨ ਦੇਵ ਜੀ, ਉਹ ਗੁਰਤਾ ਗੱਦੀ ਲੈ ਗਏ ਨੇ। ਤੁਸੀਂ ਵੱਡੇ ਹੁੰਦਿਆਂ ਹੋਇਆਂ ਵੀ ਘਰ ਹੀ ਬੈਠੇ ਰਹੇ। ਤੇ ਇਹ ਜੋ ਸਭ ਕੁਝ ਹੈ ਨਾ, ਉਹਨਾਂ ਦੀ ਵਡਿਆਈ ਹੁੰਦੀ ਹੈ, ਉਹਨਾਂ ਦੀ ਜੈ ਜੈਕਾਰ ਹੁੰਦੀ ਹੈ, ਉਹਨਾਂ ਦੀ ਵਡਿਆਈ ਦਾ ਕੰਡਾ ਸਾਨੂੰ ਚੁੱਭਦਾ ਹੈ। ਕਹਿਣ ਤੋਂ ਭਾਵ ਕਿ ਸਾਨੂੰ ਦੁਖੀ ਕਰਦਾ ਹੈ।
ਅਨ ਗਨ ਧਨ ਆਵੈ ਗਨ ਜਨ ਗਨ ਮਨ ਭਾਵੈ।
ਮਨ ਭਾਉਂਦਾ ਧਨ ਆਉਂਦਾ ਹੈ ਅਤੇ ਅਨੇਕਾਂ ਹੀ ਗੁਰੂ ਕੇ ਸਿੱਖ ਉਹਨਾਂ ਦੇ ਗੁਣ ਗਾਇਨ ਕਰਦੇ ਹਨ, ਅਣਗਿਣਤ ਧਨ ਆਉਂਦਾ ਹੈ। ਤੇ ਜਨ ਗਨ ਮਨ ਭਾਵੈ, ਜਿਹੜੇ ਸੇਵਕ ਨੇ ਨਾ ਉਹਨਾਂ ਦੇ ਮਨ ਨੂੰ ਭਾਉਂਦੇ ਹਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਤੇ ਮਨ ਭਾਉਂਦੀਆਂ ਦਾਤਾਂ, ਮਨ ਭਾਉਂਦੀਆਂ ਭੇਟਾਵਾਂ ਸਤਿਗੁਰੂ ਜੀ ਨੂੰ ਅਰਪਣ ਕਰਦੇ ਨੇ।
ਮੋਦ ਮੈਂ ਸਮਾਵੈ ਹਮ ਦੀਨ ਹੋਏ ਰੋਵਤੇ।
ਹਾਂਜੀ, ਉਹ ਸਦਾ ਵਾਸਤੇ ਖੁਸ਼ੀ ਦੇ ਵਿੱਚ ਸਮਾ ਸਮਾਏ ਰਹਿੰਦੇ ਨੇ ਅਤੇ ਅਸੀਂ ਸਦਾ ਵਾਸਤੇ ਦੀਨ ਹੋ ਕੇ ਮੰਗਤਿਆਂ ਵਾਂਗੂ ਸਾਡਾ ਜੀਵਨ ਬਤੀਤ ਹੁੰਦਾ।
ਭਈ ਬਿਪਰੀਤ ਮਹਾ ਜਰੀ ਹੂੰ ਨ ਜਾਏ ਚੀਤ।
ਹਾਂਜੀ, ਸਾਡੇ ਚਿੱਤ ਦੇ ਵਿੱਚ ਕਹਿੰਦੇ ਜਰੀ ਨਹੀਂ ਜਾਂਦੀ। ਕਰਮੋ ਕਹਿੰਦੀ ਕਿ ਮੇਰੇ ਚਿੱਤ ਦੇ ਵਿੱਚ ਇਹ ਜਰੀ ਨਹੀਂ ਜਾਂਦੀ, ਮੇਰਾ ਹਿਰਦਾ ਸੜਦਾ ਹੈ। ਇਹ ਵਿਪਰੀਤ ਹੋ ਗਈ, ਉਲਟੀ ਰੀਤੀ ਹੋ ਗਈ। ਜਿਹੜਾ ਛੋਟਾ ਸੀ ਉਹਨੂੰ ਸਭ ਕੁਝ ਪ੍ਰਾਪਤ ਹੋ ਗਿਆ ਤੇ ਤੁਸੀਂ ਵੱਡੇ ਹੁੰਦਿਆਂ ਹੋਇਆਂ ਵੀ ਤੁਹਾਨੂੰ ਕੁਝ ਨਹੀਂ ਮਿਲਿਆ।
ਤੁਮਰੀ ਅਨੀਤ ਹੇਰ ਸੁਖ ਮੈਂ ਨ ਸੋਵਤੇ।
ਹਾਂਜੀ, ਤੁਹਾਡੀ ਅਨੀਤ ਨੂੰ ਦੇਖ ਕੇ, ਤੁਹਾਡੀ ਛੋਟਿਆਈ ਨੂੰ ਦੇਖ ਕੇ ਤੋ ਕਹਿੰਦੀ ਕਰਮੋ ਕਹਿੰਦੀ ਕਿ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਸੁੱਖ ਦੀ ਨੀਂਦ ਨਹੀਂ ਸੌਂਦੀ। ਤੋ ਮੈਂ ਤੁਹਾਡੀ ਛੋਟਤਾਈ ਦੇਖ ਕੇ, ਤੁਹਾਡੀ ਲਘੁਤਾਈ ਦੇਖ ਕੇ ਮੈਨੂੰ ਨੀਂਦ ਨਹੀਂ ਆਉਂਦੀ। ਰਾਤ ਦਿਨ ਉਹਨਾਂ ਦੀ ਵਡਿਆਈ ਹੁੰਦੀ ਹੈ ਤੇ ਤੁਹਾਡੇ ਪਾਸ ਗੁਰੂ ਕੇ ਸਿੱਖ ਆਉਂਦਾ ਹੀ ਨਹੀਂ ਹੈ ਕੋਈ, ਨਾ ਹੀ ਭੇਟਾਵਾਂ ਆਉਂਦੀਆਂ ਨੇ।
ਭਾਰ ਜਾ ਬਿਲੋਕ ਕੈ ਨ ਲੋਕ ਕੈ ਸਸ਼ੋਕ ਸਸ਼ੋਕ ਬੀਚ ਓਕ ਕੈ।
ਹਾਂਜੀ, ਇਸ ਪ੍ਰਕਾਰ ਪ੍ਰਿਥੀ ਚੰਦ ਨੇ ਜਦੋਂ ਆਪਣੇ ਘਰ ਵਾਲੀ ਕਰਮੋ ਦੀਆਂ ਇਹ ਗੱਲਾਂ ਸੁਣੀਆਂ, ਉਹਦੀਆਂ ਗੱਲਾਂ ਸੁਣ ਸੁਣ ਕੇ ਇਹ ਪ੍ਰਤੀਤ ਹੋਇਆ ਕਿ ਬਹੁਤ ਜ਼ਿਆਦਾ ਸੋਗ ਦੇ ਵਿੱਚ ਹੈ, ਈਰਖਾ ਦੇ ਵਿੱਚ ਆ ਕੇ ਇਹ ਬਹੁਤ ਹੀ ਜ਼ਿਆਦਾ ਬੇਚੈਨ ਹੋਈ ਹੈ। ਧਨ ਪਦਾਰਥ ਦੌਲਤ ਉਹਨਾਂ ਦੇ ਪਾਸ ਜ਼ਿਆਦਾ ਹੈ, ਭਾਵੇਂ ਉਹ ਛੋਟੇ ਨੇ ਪਰ ਫੇਰ ਵੀ ਉਹਨਾਂ ਦੇ ਪਾਸ ਧਨ ਪਦਾਰਥ ਜ਼ਿਆਦਾ ਹੈ। ਸਾਡੇ ਪਾਸ ਕੋਈ ਵੀ ਸਿੱਖ ਨਹੀਂ ਆਉਂਦਾ ਤੇ ਜੇ ਆਉਂਦੇ ਨੇ ਤੇ ਉਹ ਕੋਈ ਵੱਡੀਆਂ ਚੰਗੀਆਂ ਭੇਟਾਵਾਂ ਨਹੀਂ ਲੈ ਕੇ ਆਉਂਦੇ।
ਸੁਕਰਨ ਸੁਕਰਨ ਪ੍ਰਸੰਨ ਤਿਸ ਬਾਤ ਕੋ ਬਖਾਨਿਓ ਬਾਖ ਕੋ ਬਖਾਨਿਓ।
ਬਖਾਨ ਆਪਣੇ ਘਰ ਵਾਲੀ ਕਰਮੋ ਨੂੰ ਪ੍ਰਸੰਨ ਕਰਨ ਵਾਸਤੇ ਪ੍ਰਿਥੀ ਚੰਦ ਨੇ ਇਹ ਬਚਨ ਕਹੇ ਹਨ।
ਚਿੰਤਾ ਚਿਤ ਚੂਰ ਕਰ ਦੁਖ ਕੋ ਬਿਦਾਰ ਦੂਰ।
ਕਹਿਣ ਲੱਗਾ ਪ੍ਰਿਥੀ ਚੰਦ ਆਪਣੇ ਘਰ ਵਾਲੀ ਕਰਮੋ ਨੂੰ ਕਿ ਚਿੱਤ ਦੀ ਚਿੰਤਾ ਦੂਰ ਕਰ ਦੇ ਅਤੇ ਦੁੱਖ ਦੂਰ ਤੇਰਾ ਹੋ ਜਾਵੇਗਾ।
ਜਾਨੀਏ ਨਾ ਕੂਰ ਲੇਹੁ ਸਾਚ ਮਨ ਮਾਨਿਓ।
ਕਹਿਣ ਲੱਗਾ ਕਿ ਇਹ ਗੱਲ ਨੂੰ ਝੂਠ ਨਾ ਜਾਨੀ, ਮੈਂ ਜੋ ਬਚਨ ਕਹਿਣ ਲੱਗਾ ਹੈ ਨਾ, ਇਹਨੂੰ ਸੱਚ ਕਰਕੇ ਮੰਨ ਲੈਣਾ ਕਰ।
ਜੀਵਤ ਹੈ ਜਾਵਤ ਸੋ ਪਾਵਤ ਉਪਾਇਨ ਕੋ।
ਹਾਂਜੀ, ਜੋ ਪ੍ਰਿਥੀ ਚੰਦ ਕਹਿਣ ਲੱਗਾ ਕਿ ਜਿੰਨਾ ਚਿਰ ਇਹ ਜਿਉਂਦੇ ਨੇ ਨਾ, ਓਨਾ ਸਮਾਂ ਇਹਨਾਂ ਨੂੰ ਭੇਟਾਵਾਂ ਪ੍ਰਾਪਤ ਹੋਣਗੀਆਂ, ਸਿੱਖ ਦੇਣਗੇ।
ਸੰਮਤ ਕਤਿਕ ਹੋਇ ਅਰਜਨ ਹਾਨਿਓ।
ਤੇ ਕਿੰਨੇ ਕੁ ਸਮੇਂ ਤੋਂ ਬਾਅਦ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਜੋ ਆਪਣੇ ਪੰਜ ਭੌਤਿਕ ਸਰੀਰ ਨੂੰ ਤਿਆਗ ਜਾਣਗੇ।
ਜਨਮੈ ਨ ਸੂਤ ਮ੍ਰਿਤ ਪਾਛੇ ਹਮੈ ਹੋਏ ਹਿਤ।
ਇਹਨਾਂ ਦੇ ਘਰ ਦੇ ਵਿੱਚ ਪੁੱਤਰ ਨਹੀਂ ਹੈ। ਜਦੋਂ ਇਹ ਚੜ੍ਹਾਈ ਕਰ ਗਏ, ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੋਤੀ ਜੋਤ ਸਮਾ ਗਏ, ਇਹਨਾਂ ਦੇ ਘਰ ਦੇ ਵਿੱਚ ਪੁੱਤਰ ਨਹੀਂ ਹੈ। ਇਹਨਾਂ ਤੋਂ ਬਾਅਦ ਫਿਰ ਸਾਨੂੰ ਹੀ ਗੁਰਤਾ ਗੱਦੀ ਪ੍ਰਾਪਤ ਹੋਵੇਗੀ।
ਪਾਵੈ ਗੁਰਿਆਈ ਕੋ ਜੋ ਪਦਹਿ ਮਹਾਨਿਓ।
ਹਾਂਜੀ, ਜੋ ਜਿਵੇਂ ਪਹਿਲਾਂ ਸਤਿਗੁਰੂ ਜੀ ਆਪਣੇ ਘਰ ਦੇ ਵਿੱਚ ਹੀ ਗੁਰਤਾ ਗੱਦੀ ਅਰਪਣ ਕਰਦੇ ਰਹੇ ਨੇ ਨਾ, ਇਸੇ ਹੀ ਤਰ੍ਹਾਂ ਮੈਨੂੰ ਗੁਰਤਾ ਗੱਦੀ ਪ੍ਰਾਪਤ ਹੋਵੇਗੀ ਫੇਰ।
ਨੰਦ ਕੇ ਅਨੰਦ ਬਿਨ ਵਸਤੂ ਬਿਲੰਦ ਗਨ।
ਹਾਂਜੀ, ਆਪਣੇ ਪੁੱਤਰ ਤੋਂ ਬਿਨਾਂ ਇਹ ਗੁਰਤਾ ਗੱਦੀ ਫਿਰ ਕਿਹਨੂੰ ਦੇਣਗੇ? ਸਾਨੂੰ ਸਾਨੂੰ ਹੀ ਪ੍ਰਾਪਤ ਹੋਵੇਗੀ ਤੇ ਜਾਂ ਫਿਰ ਸਾਡੇ ਪੁੱਤਰ ਨੂੰ ਪ੍ਰਾਪਤ ਹੋਵੇਗੀ।
ਭਰਿਓ ਜੋ ਸਦਨ ਸਭ ਆਪਨੋ ਹੀ ਜਾਣਿਅਹਿ।
ਉਹਨਾਂ ਦਾ ਜਿਹੜਾ ਘਰ ਭਰਿਆ ਹੋਇਆ ਹੈ ਨਾ ਅੱਜ ਧਨ ਮਾਲ ਮਾਲ ਦੇ ਨਾਲ, ਪਦਾਰਥਾਂ ਦੇ ਨਾਲ, ਉਹ ਆਪਣਾ ਹੀ ਜਾਣ ਲੈਣਾ ਕਰ। ਕਰਮੋ ਤੂੰ ਕੋਈ ਚਿੰਤਾ ਨਾ ਕਰ।
ਮਾਲਕ ਨ ਔਰ ਬੈਠ ਠੌਰ ਜੇ ਸੰਭਾਰੈ ਸੋ।
ਹਾਂਜੀ, ਹੋਰ ਕੋਈ ਮਾਲਕ ਨਹੀਂ ਹੈ ਜਿਹੜਾ ਇਸ ਸਥਾਨ ਦੇ ਉੱਪਰ ਬੈਠ ਕੇ ਸੰਭਾਲੇਗਾ।
ਯਾਤੇ ਹਮ ਲੇਹਗੇ ਨ ਦੇਹ ਆਨ ਮਾਨੀਅਹਿ।
ਹਾਂਜੀ, ਜਾਂ ਤੇ ਇਸ ਕਰਕੇ ਇਹ ਸਭ ਕੁਝ ਅਸੀਂ ਹੀ ਪ੍ਰਾਪਤ ਕਰਾਂਗੇ। ਜੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਦੇ ਵਿੱਚ, ਉਹਨਾਂ ਦੇ ਮਹਿਲਾਂ ਦੇ ਵਿੱਚ ਜੋ ਕੁਝ ਹੈ ਨਾ ਧਨ ਪਦਾਰਥ, ਉਹ ਸਾਡੇ ਹੀ ਘਰ ਦੇ ਵਿੱਚ ਆਵੇਗਾ। ਉਹਨਾਂ ਦਾ ਘਰ-ਬਾਰ ਅਤੇ ਪਦਾਰਥ ਅਸੀਂ ਹੀ ਸਾਂਭ ਲੈਣੇ ਨੇ।
ਸਗਰੇ ਪਦਾਰਥ ਅਕਾਰਥ ਸਪੂਤ ਬਿਨ।
ਹਾਂਜੀ, ਉਹਨਾਂ ਦੇ ਪੁੱਤਰ ਤੋਂ ਬਿਨਾਂ ਸਾਰੇ ਪਦਾਰਥ ਅਕਾਰਥ ਨੇ, ਕਿਸੇ ਵੀ ਕੰਮ ਨਹੀਂ ਆਉਣੇ। ਸਾਡੇ ਘਰ ਦੇ ਵਿੱਚ ਪੁੱਤਰ ਹੈ, ਜੇ ਅਸੀਂ ਬਜ਼ੁਰਗ ਵੀ ਹੋ ਗਏ, ਜੋ ਕਮਜ਼ੋਰ ਵੀ ਹੋ ਗਏ, ਬਜ਼ੁਰਗ ਹੋ ਗਏ, ਫਿਰ ਵੀ ਸਾਡੇ ਘਰ ਦੇ ਵਿੱਚ ਪੁੱਤਰ ਹੈ ਮਿਹਰਬਾਨ, ਤੇ ਉਹ ਇਹ ਸਾਂਭ ਲਵੇਗਾ ਸਭ ਕੁਝ, ਸਾਨੂੰ ਹੀ ਪ੍ਰਾਪਤ ਹੋਣਾ।
ਹਮ ਕੋ ਸਕਾਰਥ ਬਨਹਿ ਪਹਿਚਾਨੀਅਹਿ।
ਇਹ ਪਛਾਣ ਲੈ ਕਿ ਸਾਡਾ ਸਭ ਕੁਝ ਸਕਾਰਥ ਹੋ ਜਾਵੇਗਾ, ਸਫਲਾ ਹੋ ਜਾਵੇਗਾ।
ਕੋ ਦਿਨ ਬਡਾਈ ਜਰੋ ਹੇਰ ਕੈ ਨਾ ਜਰੋ ਤਿਹ।
ਹਾਂਜੀ, ਕਰਮੋਂ ਨੂੰ ਕਹਿਣ ਲੱਗਾ ਕਿ ਕਰਮੋਂ ਐਵੇਂ ਨਾ ਸੜੀ ਜਾ, ਥੋੜ੍ਹਾ ਸਮਾਂ ਹੀ ਉਹਨਾਂ ਦੇ ਕੋਲ ਵਡਿਆਈ ਹੈ ਤੇ ਇਹ ਜਰ ਲੈਣਾ ਕਰ ਆਪਣੇ ਹਿਰਦੇ ਦੇ ਵਿੱਚ।
ਜਰਹੀਨ ਜਰ ਕਿਸ ਕਾਜ ਕੀ ਬਿਗਾਨੀਅਹਿ।
ਹਾਂਜੀ, ਜਿਹੜੀ ਜਰਨ ਵਾਲੀ ਵਸਤੂ ਹੈ ਨਾ, ਇਹ ਜਰ ਲੈਣੀ ਚਾਹੀਦੀ ਹੈ ਤੇ ਜਿਹੜਾ ਹੁਣ ਤੂੰ ਸੜ ਰਹੀ ਹੈ ਨਾ, ਇਹ ਕਿਸੇ ਵੀ ਕੰਮ ਨਹੀਂ ਆਉਣਾ।
ਸਵਈਆ ਯੋ ਪ੍ਰਿਥੀਏ ਕੀ ਯੋ ਪ੍ਰਿਥੀਏ ਕਹਿ ਧੀਰਜ ਦੀਨਸ ਦੀਨਸ।
ਹਾਂਜੀ, ਇਸ ਪ੍ਰਕਾਰ ਬਚਨ ਕਹਿ ਕੇ ਤੇ ਪ੍ਰਿਥੀਏ ਨੇ ਕਰਮੋਂ ਨੂੰ ਧੀਰਜ ਦਿੱਤਾ, ਹੌਸਲਾ ਦਿੱਤਾ।
ਉਹ ਸੁਚੇਤ ਨਾ ਚਿੰਤ ਧਰੀਜੈ।
ਸੁਚੇਤ ਹੋ, ਚਿੰਤਾ ਨਾ ਕਰ, ਆਪਣੇ ਹਿਰਦੇ ਦੇ ਵਿੱਚ, ਆਪਣੇ ਘਰ ਦੇ ਵਿੱਚ ਆਵੇਗਾ ਸਾਰਾ ਧਨ ਪਦਾਰਥ।
ਬੀਤ ਗਈ ਅਬ ਹਾਥ ਨ ਆਵਤ।
ਹਾਂਜੀ, ਜਿਹੜੀ ਜਿਹੜਾ ਕੰਮ ਹੋ ਗਿਆ ਹੈ ਨਾ, ਉਹ ਹੁਣ ਸੌਰ ਨਹੀਂ ਸਕਦਾ, ਹੱਥ ਨਹੀਂ ਆ ਸਕਦਾ। ਜਿਹੜਾ ਵੇਲਾ ਬੀਤ ਗਿਆ ਉਹ ਨਹੀਂ ਹੱਥ ਆਉਣਾ ਹੁਣ।
ਪਾਛਲ ਬਾਤ ਨਾ ਯਾਦ ਕਰੀਜੈ।
ਪਿਛਲੀਆਂ ਗੱਲਾਂ ਨੇ ਨਾ ਜਿਹੜੀਆਂ, ਉਹ ਨਾ ਯਾਦ ਕਰ ਹੁਣ।
ਆਪਣੀ ਸੰਗਤ ਤੇ ਬਿਤ ਆਵਤ ਲੇ ਖਰਚੋ।
ਹਾਂਜੀ, ਆਪਣੀ ਸੰਗਤ ਤੋਂ ਜੋ ਆਉਂਦਾ ਹੈ ਨਾ, ਜੋ ਆਪਣੇ ਪਾਸ ਸਿੱਖ ਲੈ ਕੇ ਆਉਂਦੇ, ਉਹ ਲੈ ਕੇ ਖਰਚ ਲੈਣਾ ਕਰ।
ਪਟ ਚਾਰ ਬਨੀਜੈ।
ਹਾਂਜੀ, ਜੋ ਹੋਰ ਤੈਨੂੰ ਅਸੀਂ ਸੁੰਦਰ ਬਸਤਰ ਬਣਵਾ ਦਿੰਦੇ ਹਾਂ।
ਜੇਰ ਜਵਾਹਰ ਜੇਵਰ ਕੋ।
ਹਾਂਜੀ, ਜੇ ਜੋ ਹੀਰੇ ਮੋਤੀ ਜਵਾਹਰਾਤ ਜੜਤ ਜੇ ਗਹਿਣੇ ਪ੍ਰਾਪਤ ਕਰਨੇ ਨੇ।
ਕਰ ਤੇਵਰ ਜੇਵਰ ਕੋ ਪਹਿਰੀਜੈ।
ਹਾਂਜੀ, ਦਿਓ ਦੋਹਰੇ ਤੇਰੇ ਜਿਹੜੇ ਜੇਵਰ ਨੇ, ਗਹਿਣੇ ਹਨ, ਉਹ ਪਹਿਨ ਲੈਣਾ ਕਰ ਜਰੀਦਾਰ ਪਸ਼ਮੀਨੇ ਦੇ, ਤੇ ਜਿਹੜੇ ਬਸਤਰ ਹਨ ਉਹ ਵੀ ਤੈਨੂੰ ਬਣਵਾ ਦਿੰਦੇ ਆ।
ਦੋਹਰਾ ਇਤਿਆਦਿਕ ਕਹਿ ਤੀ ਕਹਿ ਤੀय ਕੋ ਕਰ ਪ੍ਰਸੰਨ ਤਿਹ ਜੀਅ।
ਤੋ ਗੁਰੂ ਕੇ ਸਿੱਖੋ, ਇਸ ਪ੍ਰਕਾਰ ਦੇ ਬਚਨ ਆਪਣੇ ਘਰ ਵਾਲੀ ਨੂੰ ਪ੍ਰਿਥੀ ਚੰਦ ਨੇ ਕਹੇ ਨੇ ਤੇ ਆਪਣੇ ਘਰ ਵਾਲੀ ਨੂੰ ਪ੍ਰਸੰਨ ਕਰ ਦਿੱਤਾ। ਜਦੋਂ ਕੱਪੜਿਆਂ ਆਦਿਕ ਦਾ ਨਾਂ ਲੈ ਦਿੱਤਾ ਜਾਵੇ, ਇਸਤਰੀਆਂ ਬਹੁਤੀਆਂ ਜ਼ਿਆਦਾ ਖੁਸ਼ ਹੋ ਜਾਂਦੀਆਂ ਨੇ।
ਰਲ ਕੀਨਸ ਕੂਰੀ ਰਲੀ ਹੋਏ ਨਿਸ਼ਚੈ ਲਖ ਲੀਅ।
ਹਾਂਜੀ, ਝੂਠੀ ਸੀ, ਝੂਠੇ ਪਦਾਰਥਾਂ ਦੇ ਨਾਲ ਪਿਆਰ ਕਰਨ ਵਾਲੀ ਸੀ, ਬੰਦਗੀ ਨਹੀਂ ਸੀ ਹਿਰਦੇ ਦੇ ਵਿੱਚ। ਝੂਠੇ ਪਦਾਰਥਾਂ ਦੀ ਗੱਲ ਸੁਣ ਕੇ ਉਹ ਝੂਠੀ ਉਹਨਾਂ ਨਾਲ ਹੀ ਪ੍ਰਸੰਨ ਹੋ ਗਈ ਤੇ ਹਿਰਦੇ ਦੇ ਵਿੱਚ ਨਿਸ਼ਚੇ ਹੋ ਆਇਆ।
ਬੁਰਾ ਚਿਤਵ ਕਰ ਅਪਰ ਕੋ ਆਪਨ ਆਨੰਦ ਠਾਨ।
ਹਾਂਜੀ, ਜਿਹੜੇ ਬੁਰੇ ਇਨਸਾਨ ਨੇ ਨਾ, ਉਹ ਆਪਣੇ ਹਿਰਦੇ ਦੇ ਵਿੱਚ ਦੂਜਿਆਂ ਦਾ ਬੁਰਾ ਚਿਤਵਦੇ ਨੇ, ਦੂਜਿਆਂ ਦਾ ਬੁਰਾ ਕਰਕੇ ਤੇ ਫਿਰ ਬੜੇ ਖੁਸ਼ ਹੁੰਦੇ ਨੇ।
ਪ੍ਰਭੂ ਬਿਪਰਜੈ ਕਰਤ ਤਿਸ ਇਹ ਕੋ ਬਿਦਤ ਜਹਾਨ।
ਇਹ ਵਿਧਾਤਾ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਨੇ ਜਗਤ ਦੇ ਵਿੱਚ ਵਿਧਾਨ ਬਣਾਇਆ ਹੋਇਆ ਹੈ ਕਿ ਪਰਮਾਤਮਾ ਉਹ ਜਿਹੜੇ ਉਲਟੀ ਰੀਤੀ ਦੇ ਅਨੁਸਾਰ ਚੱਲਣ ਵਾਲੇ ਨੇ ਨਾ, ਪ੍ਰਭੂ ਵਿਪਰਜੈ ਕਰਤ ਤਿਨ ਤਿਸ, ਉਹਨਾਂ ਨੂੰ ਪ੍ਰਮਾਤਮਾ ਉਹਨਾਂ ਦੀ ਮੱਤ ਪੁੱਠੀ ਕਰ ਦਿੰਦਾ ਹੈ। ਜਿਨ੍ਹਾਂ ਦੀ ਮੱਤ ਪੁੱਠੀ ਹੋ ਗਈ ਹੈ ਨਾ, ਉਹਨਾਂ ਦੇ ਅੰਦਰ ਬੁਰੇ ਵਿਚਾਰ ਹੀ ਆਉਂਦੇ ਰਹਿੰਦੇ ਨੇ, ਦੂਜਿਆਂ ਦਾ ਭਲਾ ਕਦੇ ਵਾਸਤੇ ਨਹੀਂ ਸੋਚਦੇ। ਐਸੇ ਲੋਕਾਂ ਦਾ ਇਹ ਸੁਭਾਅ ਹੀ ਬਣਿਆ ਹੁੰਦਾ, ਦੂਜਿਆਂ ਨੂੰ ਦੇਖ ਕੇ ਬਹੁਤ ਜ਼ਿਆਦਾ ਦੁਖੀ ਹੁੰਦੇ ਨੇ। ਜਿਵੇਂ ਕਿਸੇ ਕਿਸੇ ਨੇ ਬੜੇ ਸੁੰਦਰ ਬਚਨ ਲਿਖੇ ਨੇ ਕਿ ਲੋਕ ਆਪਣੇ ਦੁੱਖਾਂ ਤੋਂ ਘੱਟ ਦੁਖੀ ਨੇ, ਦੂਜਿਆਂ ਦੇ ਸੁੱਖਾਂ ਤੋਂ ਬਹੁਤਾ ਜ਼ਿਆਦਾ ਦੁਖੀ ਨੇ। ਲੋਕ ਆਪਣੇ ਦੁੱਖਾਂ ਤੋਂ ਘੱਟ ਦੁਖੀ ਨੇ। ਦੁਖੀ ਹਰੇਕ ਕੋਈ ਹੈ, ਪਰ ਕੁਝ ਲੋਕ ਜਿਹੜੇ ਸੜੀਅਲ ਹਨ, ਈਰਖੂ ਈਰਖਾਲੂ ਨੇ, ਜਿਹੜੇ ਈਰਖਾ ਦੇ ਭਰੇ ਹੋਏ ਨੇ, ਉਹ ਆਪਣੇ ਦੁੱਖਾਂ ਤੋਂ ਘੱਟ ਦੁਖੀ ਤੇ ਲੋਕਾਂ ਦੇ ਸੁੱਖਾਂ ਤੋਂ ਬਹੁਤਾ ਜ਼ਿਆਦਾ ਦੁਖੀ ਨੇ। ਜਦੋਂ ਦੂਜਿਆਂ ਨੂੰ ਸੁਖੀ ਦੇਖਦੇ ਨੇ ਨਾ ਈਰਖਾਲੂ ਬੰਦੇ, ਤੇ ਉਹ ਫਿਰ ਹੋਰ ਬਹੁਤਾ ਜ਼ਿਆਦਾ ਸੜਨ ਲੱਗ ਪੈਂਦੇ ਨੇ ਕਿ ਇਹਨਾਂ ਦੇ ਕੋਲ ਕਿਉਂ ਸੁੱਖ ਆ ਗਿਆ, ਫਲਾਨਾ ਕਿਉਂ ਸੁਖੀ ਹੋ ਗਿਆ, ਇਹ ਤਾਂ ਜੋ ਗਰੀਬੜਾ ਹੀ ਚੰਗਾ ਸੀ, ਇਹਦੇ ਘਰ ਦੇ ਵਿੱਚ ਦਾਣੇ ਕਿਉਂ ਆ ਗਏ ਨੇ, ਘਰ ਕਿਉਂ ਸੋਹਣਾ ਬਣਾ ਲਿਆ ਹੈ। ਜੋ ਮਾੜੀ ਨਿਗਾਹ ਵਾਲੇ ਤੇ ਮਾੜੇ ਸੁਭਾਅ ਵਾਲੇ ਈਰਖਾਲੂ ਲੋਕ ਨੇ ਨਾ ਜਿਹੜੇ, ਉਹਨਾਂ ਦੀ ਐਸੀ ਬਿਰਤੀ ਹੁੰਦੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਹ ਈਰਖਾ ਹਿਰਦੇ ਦੇ ਵਿੱਚੋਂ ਕੱਢ ਦੇਣ। ਜਦੋਂ ਈਰਖਾ ਹਿਰਦੇ ਦੇ ਵਿੱਚੋਂ ਨਿਕਲ ਜਾਵੇ ਨਾ, ਹਰੇਕ ਦਾ ਭਲਾ ਸੋਚੇ, ਤੋ ਗੁਰੂ ਕੇ ਸਿੱਖ ਦਾ ਐਸਾ ਸੁਭਾਅ ਹੋਣਾ ਚਾਹੀਦਾ ਹੈ, ਦੁਸ਼ਮਣ ਦਾ ਵੀ ਭਲਾ ਹੀ ਕਰੇ। ਗੁਰੂ ਕੇ ਸਿੱਖ ਦਾ ਐਸਾ ਉੱਚਾ ਸੁੱਚਾ ਸੁਭਾਅ ਹੋਣਾ ਚਾਹੀਦਾ ਹੈ। ਤੋ ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀਓ, ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਆ ਹੈ। ਕੱਲ੍ਹ ਦੇ ਪ੍ਰਸੰਗ ਦੇ ਵਿੱਚ ਜਿਵੇਂ ਮਾਤ ਗੰਗਾ ਜੀ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਬੜੇ ਪਿਆਰ ਦੇ ਸਹਿਤ, ਭਾਵਨਾ ਦੇ ਸਹਿਤ ਬੇਨਤੀ ਕਰਨੀ ਹੈ ਕਿ ਪਤੀ ਸਤਿਗੁਰੂ ਜੀਓ, ਸਾਰੀ ਸ੍ਰਿਸ਼ਟੀ ਦੇ ਜੀਵਾਂ ਦੀ ਆਪ ਪ੍ਰਤਪਾਲਨਾ ਕਰਦੇ ਹੋ, ਦਾਤਾਂ ਬਖਸ਼ਦੇ ਹੋ, ਮੇਰੀ ਝੋਲੀ ਦੇ ਵਿੱਚ ਵੀ ਪੁੱਤਰ ਦੀ ਦਾਤ ਪਾ ਦਿਓ ਜੀ। ਐਸੇ ਪ੍ਰਸੰਗ ਪ੍ਰਾਰੰਭ ਹੋਣਗੇ। ਫੇਰ ਜਿਵੇਂ ਮਾਤ ਗੰਗਾ ਜੀ ਨੂੰ ਬਚਨ ਕਰਕੇ, ਹੁਕਮ ਕਰਕੇ ਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣਗੇ ਕਿ ਗੰਗਾ, ਗੁਰੂ ਘਰ ਦੇ ਜਿਹੜੇ ਸੇਵਕ ਨੇ ਨਾ, ਉਹਨਾਂ ਦੀਆਂ ਬੜੀਆਂ ਵੱਡੀਆਂ ਵਡਿਆਈਆਂ ਨੇ। ਬ੍ਰਹਮ ਗਿਆਨੀ ਦੀ ਵਡਿਆਈ ਸਤਿਗੁਰੂ ਜੀ ਕੱਲ੍ਹ ਦੇ ਪ੍ਰਸੰਗ ਦੇ ਵਿੱਚ ਦੱਸਣਗੇ ਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀਅ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਇੱਥੋਂ ਤੱਕ ਬਚਨ ਕਹੇ ਨੇ ਕਿ ਬ੍ਰਹਮ ਗਿਆਨੀ ਆਪ ਪਰਮੇਸ਼ਰ ਗੁਰੂ ਕੇ ਸਿੱਖੋ, ਜਿਹੜੇ ਨਾਮ ਰਸੀਏ ਰੱਬ ਦੇ ਪਿਆਰੇ ਨੇ ਨਾ, ਉਹਨਾਂ ਦੀ ਵੱਡੀ ਬੜੀ ਵੱਡੀ ਵਡਿਆਈ ਹੈ। ਕੱਲ੍ਹ ਦੇ ਪ੍ਰਸੰਗ ਦੇ ਵਿੱਚ ਜੋ ਵਿਸਥਾਰ ਪੂਰਵਕ ਸਤਿਗੁਰੂ ਜੀ ਬਚਨ ਕਰਨਗੇ, ਉਹ ਆਪਾਂ ਸਰਵਣ ਕਰਾਂਗੇ। ਗੁਰੂ ਕੇ ਪਾਵਨ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ ਜੀ। ਸਤਿਗੁਰੂ ਜੀ ਅਤੇ ਸਤਿਗੁਰੂ ਜੀ ਦੀ ਸਾਧ ਸੰਗਤ ਬਖਸ਼ਣਹਾਰ ਹੈ। ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਬੁਰਾ ਚਿਤਵ ਕਰ ਅਪਰ ਕੋ ਆਪਨ ਆਪਨ ਆਨੰਦ ਥਾਨ। ਪ੍ਰਭੂ ਬਿਪਰਜੈ ਕਰਤ ਤਿਸ ਇਹ ਕੋ ਬਿਦਤ ਜਹਾਨ। ਇਤਿ ਸ੍ਰੀ ਗੁਰੂ ਗੁਰ ਪ੍ਰਤਾਪ ਸੂਰਜ ਗ੍ਰੰਥੇ ਤ੍ਰਿਤੀਯ ਰਾਸੇ ਪ੍ਰਿਥੀਏ ਕੋ ਪ੍ਰਸੰਗ ਵਰਣਨੰ ਨਾਮ ਪ੍ਰਥਮੋ ਅੰਸੂ।
ਵਾਹਿਗੁਰੂ।
ਵਾਹਿਗੁਰੂ।